ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਕਿ ਆਪ ਸਾਰੇ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਨਾ ਕਫ ਲਾ ਕੇ ਤੇ ਵਲ ਪਾ ਕੇ ਜਿਹੜੀ ਬਾਂਹ ਤਿਆਰ ਕਰਨੀ ਆਪਾਂ ਉਹ ਦੱਸਾਂਗੇ। ਆ ਆਪਾਂ ਕੱਪੜਾ ਕੱਟਿਆ ਹੋਇਆ ਹੈਗਾ, ਬਾਂਹ ਸਾਰੀ ਕੱਟ ਰੱਖੀ ਹੈਗੀ। ਆਪਾਂ ਜਿਹੜਾ ਮੂਹਰੋਂ ਕੱਪੜਾ ਕੱਟਣਾਗਾ ਉਹ ਜਿਵੇਂ ਜੇ 5.5 ਇੰਚ ਤਿਆਰ ਹੈ ਬਾਂਹ, ਤਾਂ ਆਪਾਂ 5.5 ਇੰਚ ਦਾ ਡਬਲ ਲਾਵਾਂਗੇ। 11 ਇੰਚ ਕੱਪੜਾ ਮੈਂ ਇਹ ਦੂਹਰਾ ਜਿਹੜਾ ਲੈਤਾ ਹੋਇਆਗਾ। ਹੁਣ ਆਪਾਂ ਕੀ ਕਰਨਾ, ਵਲ ਪਾਉਣੇ ਨੇਗੇ ਸਿੱਧਾ ਪਾਸਾ ਉੱਪਰ ਰੱਖ ਕੇ। ਆਪਾਂ ਇਧਰੋਂ 1.25 ਇੰਚ ਕੱਪੜਾ ਛੱਡ ਕੇ ਫੇਰ ਵਲ ਪਾਉਣ ਲੱਗਾਂਗੇ। ਆਪਾਂ ਛੋਟੇ ਛੋਟੇ ਵਲ, ਨਾ ਬਾਹਲੇ ਵੱਡੇ ਤੇ ਨਾ ਹੀ ਬਾਹਲੇ ਛੋਟੇ ਵਲ ਪਾਉਣੇ ਸ਼ੁਰੂ ਕਰਾਂਗੇ। ਇਸ ਤਰ੍ਹਾਂ ਆਪਾਂ ਸਾਰੇ ਕੱਪੜੇ 'ਚ ਹੀ ਵਲ ਪਾਵਾਂਗੇ। ਆ ਦੇਖੋ ਜੀ, ਆਪਾਂ ਇਸ ਤਰ੍ਹਾਂ ਵਲ ਪਾ ਲੈਣੇ ਨੇ ਸਾਰੇ। ਹੁਣ ਆਪਾਂ ਇਹਨੂੰ ਮਿਣਾਂਗੇ ਕੱਪੜੇ ਨੂੰ ਵੀ ਕਿੰਨੇ ਇੰਚ 'ਚ ਵਲ ਪੈ ਗਏ ਆਪਣੇ। ਆਪਣੇ 11.5, 11.75 ਇੰਚ ਦੇ ਵਿੱਚ ਵਲ ਪੈ ਗਿਆ, ਵੇਖੋ ਜੀ। ਹੁਣ ਆਪਾਂ ਤੁਹਾਨੂੰ ਇਹਨੂੰ ਦੂਹਰੀ ਕਰਕੇ ਦਿਖਾ ਰਹੇ ਹਾਂ। ਆਪਾਂ ਇਹ 1 ਇੰਚ ਵੱਧ ਰੱਖਣਾ ਕੱਪੜਾ ਜਿਹੜਾ ਸਿਲਾਈ ਦੇ ਵਿੱਚ ਆਊਗਾ, ਵੀ ਕਈ ਵਾਰ ਆਪਾਂ ਨੂੰ ਖੁੱਲ੍ਹੀ ਕਰਨੀ ਪੈ ਸਕਦੀ ਹੈ, ਵੀ ਆਪਾਂ ਖੁੱਲ੍ਹੀ ਵੀ ਕਰ ਸਕਦੇ ਹਾਂ। ਆਪਾਂ ਇਹ ਜਿਹੜੀ ਬਾਂਹ ਦੀ ਮੂਹਰੀ ਹੈਗੀ 5 ਇੰਚ ਤਿਆਰ ਕਰਨੀ ਹੈ। 5 ਇੰਚ ਤਿਆਰ ਕਰਕੇ ਉਦੋਂ ਬਾਅਦ 6 ਇੰਚ ਕੱਪੜਾ ਬਣ ਗਿਆ ਜੀ। ਇਹ ਆਪਣਾ ਵਿੱਚ ਵਲ ਪੈ ਗਏ, ਵਿੱਚ ਸਿਲਾਈ ਦਾ 1 ਇੰਚ, 6 ਇੰਚ ਬਣ ਗਿਆ। ਵਲ ਪਾ ਲਏ। ਹੁਣ ਆਪਾਂ ਤੁਹਾਨੂੰ ਇਹਦੇ ਨਾਲ ਜਿਹੜੀ ਕਫ ਹੈ ਉਹ ਅਟੈਚ ਕਰਕੇ ਦਿਖਾਵਾਂਗੇ। ਆ ਦੇਖੋ ਜੀ, ਆਪਾਂ ਹੁਣ ਜਿਹੜਾ ਇਹ ਕੱਪੜਾ ਲੈਤਾ ਹੋਇਆ ਕਾਲੇ ਕਲਰ ਦਾ, ਇਹ ਆਪਾਂ ਇਹਦੀ ਕਫ ਲਾਈ ਹੈ ਜਿਹੜੀ, ਤੇ ਆਪਾਂ ਪੇਪਰ ਪੇਸਟਿੰਗ ਆ ਜਿਹੜੀ ਆਪਾਂ ਉਹ ਲਾ ਕੇ ਆਪਾਂ ਤਿਆਰ ਕਰ ਰੱਖੀ ਹੈਗੀ। ਇਹ ਆਪਾਂ ਚੌੜਾਈ ਇਹਦੀ 2 ਇੰਚ ਹੀ ਲਾਉਣੀ ਹੈਗੀ, ਚੌੜਾਈ ਕਫ ਦੀ ਹੈ ਜਿਹੜੀ। ਹੁਣ ਆਪਾਂ ਇਹਨੂੰ ਕੀ ਕਰਨਾ, ਇਹਨੂੰ ਆਪਾਂ ਪੁੱਠੀ ਸਾਈਡ ਰੱਖਾਂਗੇ, ਉਲਟੀ ਸਾਈਡ। ਤੇ ਇੱਕ ਪਾਸੇ ਮੈਂ ਫੋਲਡ ਕਰਿਆ ਹੋਇਆ ਅੱਧੀ ਕੁ ਇੰਚ ਕੱਪੜਾ, ਇਹ ਤੇ ਆਪਾਂ ਸਿਉਣ ਲਾਈ ਹੋਈ ਹੈ ਪੈਰ ਪੈਰ ਦੀ, ਆਪਾਂ ਪੈਰ ਪੈਰ ਦੀ ਸਿਉਣ ਹੀ ਲਾਉਣੀ ਹੈ। ਜਿਹੜੀ ਆ ਦੂਸਰੀ ਸਾਈਡ ਆ, ਉਹ ਆਪਾਂ ਪੁੱਠੇ ਸਾਈਡ ਰੱਖ ਕੇ ਆਪਾਂ ਇਹਨੂੰ ਇਹਦੇ ਨਾਲ ਮਿਲਾਵਾਂਗੇ ਇਸ ਤਰ੍ਹਾਂ। ਇਹ ਪੇਪਰ ਪੇਸਟਿੰਗ ਜਿਹੜੀ ਮੈਂ ਲਾਈ ਹੋਈ ਹੈ, ਇਹ ਥੋੜ੍ਹੀ ਜਿਹੀ ਵੱਧ ਲਾਈ ਹੋਈ ਹੈ। ਆਪਾਂ ਮਗਰੋਂ ਜਿਹੜਾ ਇਹਨੂੰ ਜੜ ਕੇ ਜਿਹੜਾ ਮਗਰੋਂ ਕੱਪੜਾ ਹੈਗਾ ਉਹ ਆਪਾਂ ਫਾਲਤੂ ਕੱਟ ਦਾਂਗੇ।
ਆ ਦੇਖੋ ਜੀ, ਹੁਣ ਆਪਾਂ ਜਿਹੜੀ ਇਹ ਕਫ ਆਪਾਂ ਇਹਦੇ ਨਾਲ ਜੜ ਲਈ ਆ। ਹੁਣ ਆਪਾਂ ਇਹਨੂੰ ਕੀ ਕਰਨਾਗਾ, ਇਸ ਲੋਟ ਇਹਨੂੰ ਨਹੁੰ ਦੇ ਦਬਾਅ ਨਾਲ ਆਪਾਂ ਮੋੜ ਲਵਾਂਗੇ ਕਫ ਨੂੰ। ਇਸ ਤਰ੍ਹਾਂ ਮੋੜ ਲਿਆ। ਹੁਣ ਆਪਾਂ ਨੇ ਕੀ ਕਰਨਾ, ਇਹਦੇ ਵਿੱਚ ਜੇ ਲੈਸ ਰੱਖਣੀ ਆਪਾਂ ਲੈਸ ਵੀ ਰੱਖ ਸਕਦੇ ਹਾਂ, ਜੇ ਆਪਾਂ ਨਹੀਂ ਲੈਸ ਰੱਖਣੀ ਤਾਂ ਲੈਸ ਤੋਂ ਬਿਨਾਂ ਵੀ ਆਪਾਂ ਇਹ ਸਿਲਾਈ ਹੈ ਜਿਹੜੀ ਲਾ ਸਕਦੇ ਹਾਂ। ਵੀ ਲੈਸ ਦੇ ਨਾਲ ਥੋੜੀ ਜੀ ਵਧੀਆ ਸੋਹਣੀ ਲੱਗਣ ਲੱਗ ਜਾਂਦੀ ਹੈ। ਆ ਵੇਖੋ, ਹੁਣ ਆਪਾਂ ਇਹਨੂੰ ਸਿੱਧੇ ਪਾਸੇ ਧਰ ਕੇ ਜਿਹੜੀ ਸਿਲਾਈ ਆ ਉਹ ਲਾਵਾਂਗੇ। ਪਹਿਲਾਂ ਆਪਾਂ ਪੈਰ ਪੈਰ ਦੀ ਸਿਲਾਈ ਲਾਈ ਸੀਗੀ, ਇਹਨੂੰ ਪਾਸਾ ਮੋੜ ਕੇ ਅੱਧੀ ਇੰਚ ਕੱਪੜਾ ਮੋੜ ਕੇ ਹੁਣ ਆਪਾਂ ਇਹਦੇ ਨਾਲ ਨਾਲ ਨਾਲੇ ਲੈਸ ਧਰਾਂਗੇ ਤੇ ਨਾਲੇ ਆਪਾਂ ਸਿਉਣ ਲਾਵਾਂਗੇ। ਜਿਹੜੀ ਕਫ ਵਾਲੀ ਸਿਉਣ ਆਪਾਂ ਪਹਿਲਾਂ ਜੜੀ ਸੀ, ਉਹ ਸਿਉਣ ਬਾਹਰ ਹੀ ਨਹੀਂ ਦਿਸਣੀ ਚਾਹੀਦੀ, ਉਹ ਅੰਦਰ ਹੀ ਰਹਿਣੀ ਚਾਹੀਦੀ ਹੈ। ਆ ਵੇਖੋ ਜੀ, ਇਸ ਤਰ੍ਹਾਂ ਆਪਾਂ ਲੈਸ ਲਾ ਕੇ ਇਹਦੇ ਵਿੱਚ ਸਿਉਣ ਲਾ ਸਕਦੇ। ਜੇ ਤੁਸੀਂ ਨਹੀਂ ਲੈਸ ਲਾਉਣੀ ਤਾਂ ਨਹੀਂ ਵੀ ਲੈਸ ਲੱਗਦੀ ਤੇ ਵੀ ਸਿਉਣ ਆਈਂ ਵੀ ਵੱਜ ਜੂਗੀ ਬਿਨਾਂ ਲੈਸ ਤੋਂ ਵੀ। ਉਹ ਐਂ ਲੈਸ ਨਾਲ ਥੋੜੀ ਜੀ ਸੋਹਣੀ ਲੱਗਣ ਲੱਗ ਜਾਂਦੀ ਹੈ, ਡਿਜ਼ਾਈਨਿੰਗ ਬਾਂਹ ਬਣ ਜਾਂਦੀ ਹੈ। ਆ ਦੇਖੋ ਜੀ, ਆਪਾਂ ਕਫ ਵੀ ਜੜੀ ਗਈ ਆਪਣੀ ਤੇ ਆਪਣੀ ਜਿਹੜੀ ਲੈਸ ਆ ਉਹ ਵੀ ਜੜੀ ਗਈ। ਹੁਣ ਆਪਾਂ ਕੀ ਕਰਨਾ ਹੈ, ਇੱਕ ਪੈਰ ਪੈਰ ਦੀ ਸਿਲਾਈ ਇੱਧਰਲੀ ਸਾਈਡ ਲਾਉਣੀ ਹੈ ਆਪਾਂ, ਕਫ ਵਧੀਆ ਬਣ ਜੂਗੀ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਇੱਕ ਇੱਕ ਪੈਰ ਛੱਡ ਕੇ ਜਿਹੜੀ ਨਿਸ਼ਾਨੀ ਹੈ ਇਹ ਲਾ ਲਈ ਹੈ। ਹੁਣ ਆਪਾਂ ਕੀ ਕਰਨਾ, ਇਹਨੂੰ ਪੁੱਠਾ ਪਾਸਾ ਕਰਕੇ ਆਪਾਂ ਬਸ ਜਿਵੇਂ ਆਪਾਂ ਦੂਸਰੀ ਬਾਂਹ ਦੀ ਸਿਲਾਈ ਲਾਉਣੇ ਆ ਮੋਢੇ ਨਾਲ, ਬਸ ਉਸੇ ਤਰ੍ਹਾਂ ਆਪਾਂ ਨਿਸ਼ਾਨੀ ਲਾ ਕੇ ਮੋਢੇ ਨਾਲ ਇਹਦੀ ਸਿਉਣ ਲਾ ਲਾਂਗੇ। ਦੇਖੋ, ਆਹ ਦੇਖੋ ਜੀ, ਆਪਾਂ ਜਿਹੜਾ ਨਿਸ਼ਾਨ ਹੈ ਇਹ ਮੂਹਰੀ ਤਿਆਰ ਕਰਕੇ ਆਪਾਂ ਇਹ ਜਿਹੜਾ ਜਿੰਨੀ ਆਪਣੀ ਮੂਹਰੀ ਤਿਆਰ ਆਪਾਂ ਉਨੇ ਤੇ ਨਿਸ਼ਾਨ ਲਾ ਕੇ ਆਪਾਂ ਮੋਢੇ ਵਾਲੀ ਸਿਉਣ ਆ ਜਿਹੜੀ ਉਹਦੇ ਨਾਲ, ਆਹ ਦੇਖੋ ਜੀ, ਹੁਣ ਆਪਾਂ ਸਿਉਣ ਲਾਉਣੀ ਆ।